ਵੀ ਲੱਗਦਾ ਕਿ ਆਪਣੇ ਪੰਜਾਬੀ ਜਦੋਂ ਕਿਤੇ ਪ੍ਰਵਾਸੀ ਦੀ ਰੇਹੜੀ ਤੇ ਖੜੇ ਹੋਣ, ਇੱਕ ਪਾਸੇ ਤੁਹਾਡੀ ਸਟਾਲ ਲੱਗੀ ਹੋਈ ਹੈ, ਦੂਜੇ ਪ੍ਰਵਾਸੀ ਕੋਲ ਜਾ ਰਹੇ ਨੇ, ਹਾਂਜੀ।
ਹਾਂਜੀ, ਹਾਂਜੀ।
ਤੇ ਦੁੱਖ ਵੀ ਲੱਗਦਾ ਕਿ ਕਿੱਧਰ
ਦੁੱਖ ਤਾਂ ਲੱਗਦਾ ਹੀ ਹੈ ਜੀ, ਕਿਉਂਕਿ ਜੀ ਜਦੋਂ ਅਸੀਂ ਪੰਜਾਬੀ ਬੰਦੇ ਆ ਜੀ, ਸਾਫ਼ ਸੁਥਰਾ ਖਿਲਾਉਣਾ ਚਾਹੁੰਦੇ ਹਾਂ, ਕਿਉਂਕਿ ਉਹ ਚੰਦ ਪੈਸਿਆਂ ਪਿੱਛੇ ਜੀ ਉਹ ਆਪਣੇ ਸਸਤੇ ਭਾਅ ਦੇ ਦੇਖ ਕੇ ਜੀ ਉਹਨਾਂ ਨੂੰ ਉੱਧਰ ਨਿਕਲ ਜਾਂਦੇ ਹਾਂਜੀ।
ਚਲੇ ਜਾਂਦੇ ਆ। ਅੱਛਾ, ਗੁਰੂ ਸਾਹਿਬ ਨੇ ਸਾਨੂੰ ਹੱਥੀਂ ਕਿਰਤ ਕਰਨਾ ਸਿਖਾਇਆ।
ਹਾਂਜੀ।
ਤਾਂ ਤੁਸੀਂ ਬਹੁਤ ਸੋਹਣੇ ਲੱਗੇ ਦੋਨੇ, ਦਸਤਾਰਾਂ ਸਜਾਈਆਂ ਹੋਈਆਂ ਇਹਨਾਂ ਨੇ, ਬੀਬੀ ਨੇ ਦਮਾਲਾ ਸਜਾਇਆ ਹੋਇਆ, ਤੁਸੀਂ ਵੀ ਬਹੁਤ ਸੋਹਣੀ ਦਸਤਾਰ ਸਜਾਈ ਹੈ। ਤਾਂ ਕਿੰਨਾ ਕੁ ਲੋਕ ਦੇਖ ਕੇ ਵੀ ਬੜੇ ਖੁਸ਼ ਹੁੰਦੇ ਹੋਣੇ ਤੁਹਾਨੂੰ ਦੋਨਾਂ ਨੂੰ ਜੋੜੇ ਨੂੰ ਜੀ?
ਜੀ ਹਾਂ ਜੀ, ਸਾਨੂੰ ਪ੍ਰਭਾਵਿਤ ਬਹੁਤ ਹੁੰਦੇ ਆ ਸਾਡੇ ਕੋਲ ਫੈਮਿਲੀ ਵਾਲੇ ਜੀ ਜਾਂ ਹੋਰ ਬਾਹਰ ਦੇ ਜੀ। ਹੁਣ ਸਾਨੂੰ ਪੰਜਾਬੀ ਬੰਦਿਆਂ ਦਾ ਬੜਾ ਰਿਸਪੌਂਸ ਹੈ ਜੀ, ਐਸੀ ਕੋਈ ਗੱਲ ਨਹੀਂ ਵੀ ਹੁਣ ਥੋੜਾ ਜਿਹਾ ਉੱਧਰ ਤੋਂ ਪ੍ਰਭਾਵ ਪੈ ਗਿਆ, ਕਿਉਂਕਿ ਸਾਡੇ ਮੁੰਡੇ ਪੰਜਾਬੀ ਲੱਗ ਗਏ ਜੀ, ਇਹ ਆਪਣਾ ਭਰਾ ਹੈ ਜੀ।
ਹਾਂਜੀ। ਅੱਛਾ, ਹੋਰ ਮੁੰਡੇ ਤੁਸੀਂ ਅੱਗੇ ਲਾ ਰਹੇ ਹੋ?
ਹਾਂਜੀ, ਹਾਂਜੀ। ਆਪਾਂ ਨੇ ਤਿੰਨ ਮੁੰਡਿਆਂ ਨੂੰ ਜੀ ਕੰਮ ਕਰਾ ਚੁੱਕੇ ਜੀ। ਇੱਕ ਤਾਂ ਜੀ ਹੁਣੇ ਟੇਬਲ ਲਾਇਆ ਜੀ।
ਹਾਂਜੀ, ਅੱਛਾ।
ਟੇਬਲ ਹੁਣੇ ਲਾਇਆ ਜੀ ਪਿੱਛੇ ਜੀ, ਆ ਦੋ ਕੁ ਦਿਨ ਹੋਏ ਜੀ। ਆਪਾਂ ਨੇ ਜੀ ਇੱਕ ਬਲੋਲਪੁਰ ਦੇ ਵਿੱਚ ਮੁੰਡੇ ਦਾ ਟੇਬਲ ਲਾਇਆ ਜੀ।
ਅੱਛਾ ਜੀ।
ਹਾਂਜੀ।
ਕੀ